ਕਿਸਾਨ ਭਰਾਵੋ, makki ਦੇ ਨਾਲ ਜੁੜੀ ਹੋਈ ਵੀਡੀਓ ਆ। ਤੁਸੀਂ makki ਚਾਹੇ ਹਰੇ ਚਾਰੇ ਲਈ ਲਾਈ ਹੋਈ ਹੈ, ਚਾਹੇ silage ਵਾਸਤੇ ਲਾਈ ਹੋਈ ਹੈ, ਚਾਹੇ ਪਕਾਵੀਂ ਹੈ, ਤੇ ਇੱਕ ਤੁਹਾਡੇ ਨਾਲ ਵੀਡੀਓ ਜਾਣਕਾਰੀ ਹੱਥ ਜੋੜ ਕੇ ਬੇਨਤੀ ਕਰਨੀ ਹੈਗੀ ਆ ਕਿ ਜਿਹੜੀ 10 ਮਾਰਚ ਤੋਂ ਬਾਅਦ makki ਲੱਗਦੀ ਹੈਗੀ ਆ, 15 ਮਾਰਚ ਤੋਂ ਬਾਅਦ makki ਲੱਗਦੀ ਹੈ, ਸਮਰ ਸੀਜ਼ਨ ਕਹਿੰਦੇ ਆ ਆਪਾਂ ਜਿਹਨੂੰ, ਸਪਰਿੰਗ ਤੋਂ ਬਾਹਰ ਹੁੰਦਾ। ਸਪਰਿੰਗ ਸੀਜ਼ਨ ਆ ਜਿਹੜਾ ਉਹ 1 ਫਰਵਰੀ ਤੋਂ 10-15 ਮਾਰਚ ਤੱਕ ਹੀ ਹੁੰਦਾ। ਘੈਂਟ ਤੋਂ ਘੈਂਟ ਕੰਪਨੀਆਂ ਵੀ ਜਿਹੜੀਆਂ makki ਦੇ ਵਿੱਚ ਵੱਡੇ ਪਲੇਅਰ ਹੈਗੇ ਆ, ਉਹ ਵੀ ਇਹ ਕਹਿੰਦੇ ਹੈਗੇ ਆ ਵੀ 35 ਡਿਗਰੀ ਤੋਂ ਬਾਅਦ ਜਦੋਂ ਮੌਸਮ ਖੁਸ਼ਕ ਹੋ ਜਾਂਦਾ, 36, 37, 38, ਅੱਜ ਕੱਲ੍ਹ ਤਾਂ ਮਈ ਦੇ ਵਿੱਚ ਤਾਂ 42, 45 ਡਿਗਰੀ ਤਾਪਮਾਨ ਚੱਲ ਰਿਹਾ ਹੈਗਾ, ਤਾਂ ਬਹੁਤ ਜ਼ਿਆਦਾ ਦਿੱਕਤ ਆਊਗੀ। ਜਦੋਂ ਝੰਡਾ ਬਾਬੂ ਆਉਂਦਾ ਹੈਗਾ, ਇਹ ਲਗਭਗ ਕਈ ਕਿਸਮਾਂ ਦੇ ਵਿੱਚ 65-70 ਦਿਨ ਦੇ ਵਿੱਚ ਆ ਜਾਂਦਾ, ਕਈਆਂ ਦੇ 70-75 ਦਿਨ ਦੇ ਵਿੱਚ ਆਉਂਦਾ ਹੈਗਾ। ਤੇ ਹਜੇ ਛੱਲੀ ਦੇ ਵਿੱਚ ਸੂਤ ਨਹੀਂ ਕੱਤਿਆ ਹੁੰਦਾ ਛੱਲੀ ਨੇ, ਛੱਲੀ ਦੇ ਵਿੱਚ ਦਾਣੇ ਤਾਂ ਕਿੱਥੋਂ ਪੈਣੇ ਹੈਗੇ ਆ। ਜਿਹੜਾ ਸੂਤ ਕੱਤਣਾ ਹੈਗਾ ਇਹਦਾ, ਇਹ ਮੇਲ ਹੈ, ਇਹ ਫੀਮੇਲ ਆ, ਇਹਦੇ ਵਿੱਚ ਆਪਸ ਦੇ ਵਿੱਚ ਰਿਲੇਸ਼ਨ ਹੀ ਨਹੀਂ ਹੁੰਦਾ, ਸੈਕਸ ਹੀ ਨਹੀਂ ਹੁੰਦਾ, ਪੋਲੀਨੇਸ਼ਨ ਹੀ ਨਹੀਂ ਹੁੰਦੀ। ਇਹ ਜਿਹੜਾ ਸਮਾਂ ਹੈਗਾ ਖਾਸ ਕਰਕੇ ਮਈ ਦਾ, ਜਿਹੜੀ 10 ਮਾਰਚ ਤੋਂ ਬਾਅਦ makki ਬੀਜੀ ਹੋਈ ਹੈ, ਬਹੁਤ ਜ਼ਿਆਦਾ ਵੱਡੇ ਖਤਰੇ ਦੇ ਵਿੱਚੋਂ ਲੰਘਦੀ ਹੈਗੀ ਹੈ। ਕੋਈ ਵੀ ਕੰਪਨੀ ਗਰੰਟੀ ਨਹੀਂ ਕਰਦੀ ਹੈਗੀ। ਜਿਹੜੀਆਂ ਤੁਸੀਂ ਅਪ੍ਰੈਲ ਦੇ ਵਿੱਚ ਲਾਈਆਂ ਹੋਈਆਂ, ਤੁਹਾਡੀਆਂ ਮੱਕੀਆਂ ਵੀ ਰੱਬ ਭਰੋਸੇ ਹੀ ਹੁੰਦੀਆਂ, ਕਿਉਂਕਿ ਆਪਾਂ ਕਹਿ ਦਿੰਦੇ ਹੈਗੇ makki 'ਚ ਛੱਲੀ ਦੇ ਵਿੱਚ ਦਾਣਾ ਨਹੀਂ ਪਿਆ ਹੈਗਾ ਜੀ, ਛੱਲੀ ਦੇ ਵਿੱਚ ਦਾਣਾ ਨਹੀਂ ਪਿਆ, ਇਹਦਾ silage ਕੀ ਬਣੂਗਾ ਹੈਗਾ, ਕੁਆਲਿਟੀ ਨਹੀਂ ਬਣਨੀ ਹੈਗੀ। ਜਿਹੜੀਆਂ ਮੱਕੀਆਂ ਵੀ ਅਪ੍ਰੈਲ 'ਚ ਲੱਗੀਆਂ, ਮਈ ਦੇ ਪਹਿਲੇ ਹਫ਼ਤੇ ਤੱਕ ਬਿਜਾਈ ਹੋਈ ਗਈ ਹੈਗੀ ਹੈ, ਉਹਨਾਂ ਦੇ ਵਿੱਚ ਜੇਕਰ 60-65 ਦਿਨ 'ਤੇ, 75 ਦਿਨ 'ਤੇ ਜਾ ਕੇ ਇਹ ਚੀਜ਼ ਹੋਣੀ ਹੈਗੀ ਆ, 88 ਦਿਨ 'ਤੇ ਜਾ ਕੇ, 90 ਦਿਨ 'ਤੇ ਜਾ ਕੇ ਅਚਾਰ ਪੈਣ ਦਾ ਸਮਾਂ ਬਣਨਾ ਹੈਗਾ, ਉਸ ਸਮੇਂ ਹੋ ਸਕਦਾ ਹੈਗਾ ਕਿ ਛੱਲੀ ਦੇ ਵਿੱਚ ਦਾਣੇ ਹੀ ਨਾ ਹੋਣ, ਲਾਈਨਾਂ ਖਾਲੀ ਰਹਿ ਜਾਣ। ਕਾਰਨ ਕੀ ਹੈ? ਟੈਂਪਰੇਚਰ, ਵੈਦਰ, ਮੌਸਮ। ਕਿਉਂਕਿ ਇਹ ਜਿਹੜਾ ਤੁਸੀਂ 2-3 ਸਾਲਾਂ ਤੋਂ ਮੌਸਮ ਬਦਲਵਾਂ ਚੱਲ ਰਿਹਾ ਸੀ, ਇਸ ਵਾਰੀ ਜਿਹੜਾ ਆਮ ਦੇ ਨਾਲੋਂ ਵੱਧ ਗਰਮੀ ਪੈ ਰਹੀ ਹੈਗੀ, ਆਮ ਦੇ ਨਾਲੋਂ ਵੱਧ ਖੁਸ਼ਕ ਹੈ। ਪਿਛਲੇ ਸਾਲ ਬਰਸਾਤਾਂ ਹੀ 5-5 ਦਿਨਾਂ ਬਾਅਦ ਹੋਈ ਗਈਆਂ। ਤਾਂ ਕਈ ਵਾਰ ਮੌਸਮ ਜਦੋਂ ਆਪਣਾ ਸਾਥ ਨਹੀਂ ਦਿੰਦਾ ਹੈਗਾ, ਤਾਂ ਫਿਰ ਭਾਵੇਂ ਤੁਹਾਡਾ ਚਾਚੇ ਦਾ ਮੁੰਡਾ ਪ੍ਰਧਾਨ ਮੰਤਰੀ ਹੋਵੇ, ਉਹ ਵੀ ਤੁਹਾਡਾ ਕੋਈ ਮਸਲਾ ਹੱਲ ਨਹੀਂ ਕਰ ਸਕਦਾ, ਕਿਉਂਕਿ ਰਾਜਾ ਮੌਸਮ ਹੈਗਾ। ਤੁਹਾਡੇ ਕੋਲੇ ਪਾਣੀ ਚੰਗਾ ਹੋ ਸਕਦਾ, ਮਿੱਟੀ ਚੰਗੀ ਹੋ ਸਕਦੀ ਹੈ, ਪਰ ਜੇ ਮੌਸਮ ਤੁਹਾਡੇ ਕੋਲ ਚੰਗਾ ਨਹੀਂ ਹੈਗਾ, ਕਿਸੇ ਵੀ ਕ੍ਰੌਪ ਦੀ ਕੁਆਲਿਟੀ ਨਹੀਂ ਬਣ ਸਕਦੀ ਹੈਗੀ। ਤਾਂ ਕਈ ਵਾਰੀ ਆਪਾਂ ਕੰਪਨੀਆਂ ਨੂੰ ਦੋਸ਼ ਦੇ ਦਿੰਦੇ ਹੈਗੇ ਆ, ਤੇ ਜਦੋਂ ਆਪਣਾ ਚੰਗਾ ਝਾੜ ਆ ਜਾਂਦਾ, ਫਿਰ ਆਪਾਂ ਆਪਦੀ ਮੁੱਛ ਨੂੰ ਵੱਟਾ ਦੇ ਦਿੰਦੇ ਹੈਗੇ ਆ ਕਿ ਵੀ ਬਾਈ ਜੀ ਮੈਂਨੇ ਇੰਨਾ ਕੱਢ ਦਿੱਤਾ, ਮੈਂਨੇ ਜਿਹੜਾ makki ਦਾ ਛੱਲੀ ਦਾ ਦਾਣਾ ਹੈਗਾ ਮੈਂਨੇ 60 ਕੁਆਂਟਲ ਕੱਢ ਦਿੱਤਾ। ਬਿਹਾਰ ਵਾਲੇ ਕਹਿੰਦੇ 60-65 ਕੁਆਂਟਲ ਕੱਢ ਲੈਂਦੇ ਹੈਗੇ ਆ, ਪੰਜਾਬ ਵਾਲੇ 45-50 ਕੁਆਂਟਲ ਕੱਢ ਲੈਂਦੇ ਹੈਗੇ ਆ, silage ਵਾਸਤੇ ਤੁਸੀਂ 200 ਪਲੱਸ ਕੁਆਂਟਲ ਕੱਢਦੇ ਹੈਗੇ ਹੋ। ਪਰ ਜੇਕਰ ਤੁਹਾਡੀਆਂ ਮੱਕੀਆਂ ਲੱਗੀਆਂ ਹੋਈਆਂ ਤਾਂ ਵਾਟਰ ਮੈਨੇਜਮੈਂਟ ਵਧੀਆ ਰੱਖੋ, ਪੋਟਾਸ਼ ਵਧੀਆ ਤਰੀਕੇ ਨਾਲ ਦਿਓ। ਇਹ ਜਿਹੜਾ ਬੂਟਾ ਹੈਗਾ ਡਰਾਈ ਮੈਟਰ ਇਹਦੇ ਵਿੱਚ ਨਾਰਮਲ ਹੁੰਦਾ, ਇਹ ਵਾਟਰ ਬੋਡੀ ਹੁੰਦੀ ਹੈ ਇੱਕ ਤਰ੍ਹਾਂ ਦੀ, ਬਹੁਤ ਜ਼ਿਆਦਾ ਹਾਈ ਸਪੀਡ ਦੇ ਨਾਲ ਨਿਊਟ੍ਰੀਸ਼ਨ ਸੋਖਦਾ। ਜਿੰਨਾ ਵੀ ਨਿਊਟ੍ਰੀਸ਼ਨ ਜੜ੍ਹ ਤੋਂ ਉੱਪਰ ਤੱਕ ਜਾਣਾ, ਉਹ ਪੋਟਾਸ਼ ਨੇ ਲੈ ਕੇ ਜਾਣਾ। ਪੋਟਾਸ਼ ਟਰੱਕ ਦਾ ਕੰਮ ਕਰਦੀ ਹੈ ਤੇ ਪਾਣੀ ਦੇ ਦੁਆਰਾ ਉਹ ਟਰੱਕ ਚੱਲਣਾ, ਡੀਜ਼ਲ ਪੈਟਰੋਲ ਦੇ ਨਾਲ ਨਹੀਂ ਚੱਲਣਾ ਹੈਗਾ। ਤਾਂ ਜੇਕਰ ਤੁਹਾਡੀਆਂ ਮੱਕੀਆਂ ਖਾਲੀ ਨਾ ਰਹਿਣ ਤਾਂ ਕੋਸ਼ਿਸ਼ ਕਰਿਆ ਕਰੋ, ਡੇਅਰੀ ਫਾਰਮਰਾਂ ਨੂੰ ਵੀ ਬੇਨਤੀ ਹੈ ਵੀ 1 ਫਰਵਰੀ ਤੋਂ ਲੈ ਕੇ 10 ਮਾਰਚ ਤੱਕ ਕੰਮ ਨਿਬੇੜ ਲਿਆ ਕਰੋ ਬਿਜਾਈਆਂ ਦਾ। ਉਦੋਂ ਬਾਅਦ ਸਾਰਾ ਖਤਰੇ ਭਰਿਆ ਹੀ ਹੁੰਦਾ ਹੈਗਾ। ਇਹਨੂੰ ਉਨੀ ਜ਼ਿਆਦਾ ਖਤਰਾ ਬਾਰਿਸ਼ ਤੋਂ ਨਹੀਂ ਹੈਗਾ, ਇਹਨੂੰ ਜ਼ਿਆਦਾ ਖਤਰਾ ਹਾਈ ਟੈਂਪਰੇਚਰ ਖੁਸ਼ਕ ਮੌਸਮ ਤੋਂ ਹੈਗਾ। ਜਦੋਂ ਹੀ 35 ਡਿਗਰੀ ਵੱਧਦਾ, ਇਹਦੇ ਵਿੱਚ ਸਮੱਸਿਆਵਾਂ ਵੱਧ ਹੀ ਸਕਦੀਆਂ ਹੈਗੀਆਂ। ਜ਼ਰੂਰ ਜਾਣਕਾਰੀ ਹੋਰ ਵੀਰਾਂ ਨਾਲ ਸਾਂਝੀ ਕਰਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਬਣੇ ਰਹੋ। ਧੰਨਵਾਦ।